ਦੋਸਤੋ, STOCK MARKET ਦੇ ਵਿੱਚ ਟੋਟਲ ਦੋ ਤਰ੍ਹਾਂ ਦੇ ਇਨਸਾਨ ਹੁੰਦੇ। ਇੱਕ ਤਾਂ ਉਹ ਹੁੰਦੇ ਜਿਨ੍ਹਾਂ ਨੇ STOCK MARKET ਤੋਂ ਬਹੁਤ ਸਾਰਾ ਪੈਸਾ ਕਮਾਇਆ ਵਾ ਹੁੰਦਾ, ਦੂਸਰੀ ਸਾਈਡ ਉਹ ਇਨਸਾਨ ਹੁੰਦੇ ਜਿਨ੍ਹਾਂ ਨੇ STOCK MARKET ਦੇ ਵਿੱਚ ਪੈਸਾ ਗਵਾਇਆ ਵਾ ਹੁੰਦਾ। ਸਾਨੂੰ ਦੋਨੋਂ ਹੀ ਦੇਖਣ ਨੂੰ ਮਿਲ ਜਾਂਦੇ, ਸੋਸ਼ਲ ਮੀਡੀਆ ਤੇ ਵੀ ਤੇ ਲਾਈਵ ਵੀ ਆਪਣੇ ਲਾਈਫ ਦੇ ਵਿੱਚ ਆਲੇ ਦੁਆਲੇ ਘੁੰਮਦੇ। ਤੇ ਦੋਸਤੋ, ਉਹਨਾਂ ਦੋਨਾਂ ਤੋਂ ਅਗਰ ਅਸੀਂ ਫੀਡਬੈਕ ਮੰਗੀਏ STOCK MARKET ਬਾਰੇ, ਤਾਂ ਜਿਹਨੇ ਪੈਸਾ ਕਮਾਇਆ ਵਾ ਉਹ ਤੁਹਾਨੂੰ ਦੱਸੇਗਾ ਕਿ STOCK MARKET ਨੂੰ ਸਮਝੋ ਤੇ ਵਧੀਆ ਤਰੀਕੇ ਦੇ ਨਾਲ ਪੈਸਾ ਕਮਾ ਹੋ ਜਾਂਦਾ, ਬਹੁਤ ਸਾਰਾ ਪੈਸਾ ਇੱਥੋਂ ਨਿਕਲਿਆ ਨਿਕਾਲਿਆ ਜਾ ਸਕਦਾ। ਦੂਸਰੀ ਸਾਈਡ ਉਹ ਪਰਸਨ ਹੁੰਦਾ ਜਿਹਨੇ ਪੈਸਾ ਗਵਾਇਆ ਹੁੰਦਾ, ਉਹ ਇਹ ਸਿਰਫ ਇੱਕ ਗੱਲ ਕਹਿ ਕੇ ਗੱਲ ਖਤਮ ਕਰ ਦਿੰਦਾ ਕਿ STOCK MARKET ਜੂਆ ਏ, ਇਹਦੇ ਵਿੱਚ ਪੈਸਾ ਡੁੱਬ ਜਾਂਦਾ ਤੇ ਆਪਣਾ ਪੈਸਾ ਕਦੇ ਵੀ ਨਾ ਲਾਓ। ਇਹ ਦੋ ਤਰ੍ਹਾਂ ਦੇ ਇਨਸਾਨ ਸਾਨੂੰ ਆਮ ਦੇਖਣ ਨੂੰ ਮਿਲ ਹੀ ਜਾਂਦੇ। ਤੇ ਦੋਸਤੋ, ਇੱਕ ਜਿਹੜਾ ਇਨਸਾਨ ਹੈ ਜਿਹਨੇ ਪੈਸਾ ਕਮਾਇਆ, ਉਹਦਾ ਮੇਨ ਪਰਪਸ ਸੀਗਾ ਪੈਸਾ ਕਮਾਉਣ ਦਾ ਕਿ ਉਹ ਪੈਸਾ ਨੂੰ ਸਹੀ ਤਰੀਕੇ ਨਾਲ ਕਮਾ ਸਕੇ, ਆਪਣਾ ਪੈਸਾ ਬਚਾ ਕੇ। ਫਿਰ ਦੂਸਰੀ ਸਾਈਡ ਉਹ ਇਨਸਾਨ ਹੈ ਜਿਹਨੇ ਪੈਸਾ ਗਵਾ ਲਿਆ ਲਾਲਚ ਦੇ ਕਾਰਨ, ਲੈਕ ਆਫ ਨੋਲੇਜ, ਜਿਹਨੂੰ ਨੋਲੇਜ ਨਹੀਂ ਸੀ ਜ਼ਿਆਦਾ, ਗਲਤੀਆਂ ਕਰੀ ਗਿਆ ਤੇ ਪੈਸਾ ਖੋ ਲਿਆ। ਅਕਸਰ ਇਸੇ ਤਰ੍ਹਾਂ ਹੁੰਦਾ, ਜਿਸ ਬੰਦੇ ਨੂੰ ਸਮਝ ਆਉਂਦੀ ਮਾਰਕੀਟ ਬਾਰੇ ਉਹ ਪੈਸਾ ਕਮਾ ਲੈਂਦਾ, ਜਿਹਨੂੰ ਨਹੀਂ ਸਮਝ ਆਉਂਦੀ ਉਹ ਗਵਾ ਲੈਂਦਾ। ਜਦੋਂ ਮੈਂ ਆਪਣੀ ਪਹਿਲੀ STOCK MARKET ਦੇ ਨਾਲ ਰਿਲੇਟਡ ਵੀਡੀਓ YouTube ਤੇ ਅਪਲੋਡ ਕੀਤੀ ਸੀ, ਤਾਂ ਜਿੰਨੀ ਆਡੀਅੰਸ ਜੁੜੀ ਉਹਦੇ ਵਿੱਚੋਂ ਮੈਕਸਿਮਮ ਆਡੀਅੰਸ ਉਹ ਸੀ ਜਿਨ੍ਹਾਂ ਨੂੰ STOCK MARKET ਬਾਰੇ ਕੁਝ ਜ਼ਿਆਦਾ ਨੌਲੇਜ ਨਹੀਂ ਸੀ। ਜੇਕਰ ਉਹ ਸਿੱਧੀ ਵੀਡੀਓ ਨੂੰ ਦੇਖ ਕੇ STOCK MARKET ਦੇ ਵਿੱਚ ਆ ਕੇ ਪੈਸਾ ਲਗਾ ਦੇਵੇ, ਕਿਉਂਕਿ STOCK MARKET ਦੇ ਵਿੱਚ ਵੀ ਕਾਫੀ ਸਾਰੀਆਂ ਬ੍ਰਾਂਚਾਂ ਨਿਕਲ ਜਾਂਦੀਆਂ ਅੱਗੇ। ਇੱਕ ਤਾਂ ਹੋ ਜਾਂਦੀ ਲੌਂਗ ਟਰਮ ਦੀ ਇਨਵੈਸਟਮੈਂਟ, ਦੂਸਰੀ ਸਾਈਡ trading, ਹੋਰ ਵੀ ਕਾਫੀ ਚੀਜ਼ਾਂ ਇਹਦੇ ਵਿੱਚੋਂ ਤੁਸੀਂ ਕਰ ਸਕਦੇ, ਫਿਊਚਰ ਐਂਡ ਆਪਸ਼ਨ ਕਿਸੇ ਵੀ ਤਰ੍ਹਾਂ ਦਾ ਆ ਜਾਂਦਾ ਹੈ ਨਾ, ਇੰਟਰਾਡੇ trading ਵੀ ਆ ਜਾਂਦਾ। ਤੇ ਅਗਰ ਤੁਸੀਂ ਲੈਕ ਆਫ ਨੋਲੇਜ ਕਿਸੇ ਗਲਤ ਸਾਈਡ ਚੱਲ ਜਾਓਗੇ ਤਾਂ ਤਾਂ ਤੁਸੀਂ ਆਪਣਾ ਪੈਸਾ ਲੂਜ਼ ਕਰ ਦੇਣਾ, ਨੋਰਮਲ ਜਿਹੀ ਗੱਲ ਹੈ। ਸੋ ਕਾਫੀ ਬੰਦੇ ਲੂਜ਼ ਕਰ ਵੀ ਚੁੱਕੇ, ਕਈਆਂ ਨਾਲ ਮੇਰੀ ਗੱਲ ਵੀ ਹੋਈ ਜਿਨ੍ਹਾਂ ਨੇ ਬਹੁਤ ਸਾਰਾ ਪੈਸਾ ਸਿੱਧਾ ਹੀ ਸਟੋਕਸ, ਚਲੋ ਉਹਨਾਂ ਨੇ ਸਟੋਕਸ ਦੇ ਵਿੱਚ ਵੀ ਲਗਾਇਆ ਲੰਬੇ ਟਾਈਮ ਨੂੰ, ਫਿਰ ਵੀ ਉਹ ਡੁੱਬ ਗਏ ਸਟੋਕਸ। ਸੋ ਇਦਾਂ ਦੀ ਕਾਫੀ ਜ਼ਿਆਦਾ ਗਲਤੀਆਂ ਉਹ ਕਰ ਜਾਂਦੇ ਤੇ ਪੈਸਾ ਖੋ ਲੈਂਦੇ। ਸੋ ਅੱਜ ਅਸੀਂ ਮੇਨ ਡਿਸਕਸ ਕਰਾਂਗੇ ਵੀ ਕਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਤੇ ਤੁਸੀਂ ਨਾ ਕਰੋ ਤੇ ਆਪਣੇ ਪੈਸੇ ਨੂੰ ਬਚਾ ਸਕਦੇ ਹੋ। ਜੋ ਮੇਨ ਪੰਜ ਗਲਤੀਆਂ ਮੈਂ ਕੰਸੀਡਰ ਕੀਤੀਆਂ ਵੀ ਇਹਨਾਂ ਨੇ ਮੈਕਸਿਮਮ ਲੋਕਾਂ ਨੇ ਕੀਤੀਆਂ ਤੇ ਪੈਸਾ ਖੋਇਆ, ਉਹ ਅੱਜ ਤੁਹਾਡੇ ਨਾਲ ਅਸੀਂ ਡਿਸਕਸ ਕਰਾਂਗੇ। ਸੋ ਵੀਡੀਓ ਤੋਂ ਬਣੇ ਰਹੋ ਸਟਾਰਟਿੰਗ ਤੱਕ। ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਸਭ ਤੋਂ ਬੜੀ ਗਲਤੀ ਕਿਆ ਹੁੰਦੀ? Chasing hot tips and trends. ਅੱਜ ਕੱਲ੍ਹ ਸੋਸ਼ਲ ਮੀਡੀਆ ਪਲੇਟਫਾਰਮ ਸਭ ਤੋਂ ਜ਼ਿਆਦਾ ਚੱਲ ਰਹੇ। ਤੁਸੀਂ YouTube ਦੀ ਦੇਖੋਗੇ ਤਾਂ ਉਹਦੇ ਪਰ ਵੀ ਸ਼ੋਰਟਸ ਵੀਡੀਓ ਆਉਣ ਲੱਗ ਪਈਆਂ, Instagram ਪਰ ਤਾਂ ਚੱਲਦੀਆਂ ਏ, ਇੱਕ ਸਕਰੋਲ ਕਰਨੇ ਦੀ ਦੇਰੀ ਹੈ। ਉਸ ਤੋਂ ਬਾਅਦ ਕਈ ਵਾਰ ਸਾਡੇ ਕੋਲ ਇਹੋ ਜਿਹੀ ਵੀਡੀਓਸ ਆ ਜਾਂਦੀਆਂ ਵੀ ਬੰਦਾ ਦੱਸਦਾ ਵੀ ਮੈਂ ਇੰਨੇ ਪੈਸੇ ਅੱਜ ਕਮਾਏ, ਇੱਕ ਛੋਟਾ ਬਲੌਗ ਬਣਾ ਕੇ ਵੀਡੀਓ ਦੇ ਵਿੱਚ ਰੀਲ ਟਾਈਪ ਦਾ, ਵੀ ਮੈਂ ਇੰਨੇ ਪੈਸੇ ਅੱਜ ਬਣਾਏ, ਉਸ ਤੋਂ ਬਾਅਦ ਮੈਂ ਸ਼ੋਪਿੰਗ ਕਰਨ ਗਿਆ, ਮੈਂ ਇੰਨੇ ਪੈਸੇ ਖਰਚ ਤੇ ਉੱਥੇ, ਤੇ ਫਿਰ ਅਗਲੇ ਦਿਨ ਇੰਨੇ ਪੈਸੇ ਕਮਾਏ, ਫਿਰ ਮੈਂ ਗੱਡੀ ਲੈ ਲਈ। ਇੱਦਾਂ ਦੀ ਕਾਫੀ ਸਾਨੂੰ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਤੇ ਲੌਂਗ ਵੀਡੀਓਸ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਜਾਂਦਾ। ਅਸੀਂ ਉੱਥੋਂ ਕੀ ਕਰਦੇ, ਬਿਨਾਂ ਸੋਚੇ ਸਮਝੇ, ਕੋਈ ਜ਼ਿਆਦਾ ਉਹਦੇ ਬਾਰੇ ਰਿਸਰਚ ਨਹੀਂ ਕਰਦੇ, ਆ ਜਾਂਦੇ ਤੇ ਆਪਣਾ ਪੈਸਾ ਲਗਾਉਣਾ ਸਟਾਰਟ ਕਰ ਦਿੰਦੇ। ਮੇਨ ਤਾਂ ਉਹ ਟਰੇਡਰਸ ਹੈ ਮੈਕਸਿਮਮ, ਅਗਰ ਤੁਸੀਂ ਦੇਖੋਗੇ ਵੀ ਤੁਸੀਂ ਦੇਖੇ ਵੇ ਵੀ ਹੋਣੇ, ਉਹ ਟਰੇਡਰਸ ਹੁੰਦੇ ਜ਼ਿਆਦਾਤਰ, ਹੋਟ ਟਿਪਸ ਦੇ ਦਿੰਦੇ ਸਾਨੂੰ, ਨਾ ਟ੍ਰੈਂਡ ਦੀ ਗੱਲਾਂ ਕਰਦੇ ਵੀ ਬਈ ਇੱਦਾਂ ਦਾ ਟ੍ਰੈਂਡ ਚੱਲਿਆ ਹੁਣ ਆਹ ਟ੍ਰੈਂਡ ਫੋਲੋ ਕਰੋ।
ਅਸੀਂ ਇਹਨਾਂ ਚੀਜ਼ਾਂ ਪਿੱਛੇ ਲੱਗ ਕੇ ਆਪਣਾ ਪੈਸਾ ਮਾਰਕੀਟ ਦੇ ਵਿੱਚ ਆ ਕੇ ਗੁਆ ਦਿੰਦੇ। ਤਾਂ ਸਭ ਤੋਂ ਪਹਿਲਾਂ ਸਾਡੀ ਗਲਤੀ ਇਹੀ ਹੁੰਦੀ ਵੀ ਅਸੀਂ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ। ਐਕਚੁਅਲ ਦੇ ਵਿੱਚ ਉਹ ਪੈਸਾ ਇੰਨਾ ਕਮਾਉਂਦੇ ਨਹੀਂ ਜਿੰਨਾ ਦਿਖਾਉਂਦੇ ਆ। ਸਾਨੂੰ ਨਹੀਂ ਪਤਾ ਉਹ ਕਿੰਨਾ ਬੰਦਾ ਪੈਸਾ ਕਮਾ ਰਿਹਾ, ਨਾ ਕੋਈ ਦਿਖਾਉਂਦਾ ਹੈ ਉਰੇ ਪੈਸਾ। ਸੋ ਤੁਸੀਂ ਕਿਆ ਕੋਸ਼ਿਸ਼ ਕਰੋ ਕਿ ਇਹਨਾਂ ਦੇ ਝਾਂਸੇ ਵਿੱਚ ਨਹੀਂ ਆਉਣਾ, ਆਪਣੀ ਰਿਸਰਚ ਕਰੋ, ਫਿਰ ਜਾ ਕੇ ਆਪਣੇ ਰਿਸਕ ਪਰ ਖੇਲੋ stock market ਦੇ ਵਿੱਚ। ਇਹ ਸਭ ਤੋਂ ਬੜੀ ਗਲਤੀ ਹੁੰਦੀ ਵੀ ਤੁਸੀਂ ਚੇਸ ਕਰਦੇ ਹੋਟ ਟਿਪ। ਦੂਸਰੀ ਗਲਤੀ ਕਿਆ ਹੁੰਦੀ, ਤੁਸੀਂ ਲੋਨ ਲੈ ਕੇ ਪੈਸਾ ਲਗਾ ਦਿੰਦੇ ਜਾਂ ਫਿਰ ਸਾਰੀ ਕੈਪੀਟਲ ਹੀ ਆਪਣੀ stock market ਦੇ ਵਿੱਚ ਲਗਾ ਲੈਂਦੇ। ਮੈਕਸਿਮਮ ਲੋਕ ਇਹ ਕਿਆ ਕਰਦੇ ਕਿ ਉਹ ਸਾਰੀ ਕੈਪੀਟਲ ਲਾਉਂਦੇ, ਕੁਝ ਬਿਰਲੇ ਹੁੰਦੇ ਸੁਪਰਸਟਾਰ ਜਿਹੜੇ ਕਿ ਲੋਨ ਲੈ ਕੇ ਪੈਸਾ ਲਗਾਉਂਦੇ। ਸੋ ਹੁੰਦਾ ਕੀ ਹੈ ਕਿ ਉਰੇ ਜਦੋਂ ਲੋਨ ਲਿਆ ਤਾਂ ਸਭ ਨੂੰ ਪਤਾ ਵੀ ਲੋਨ ਲੈਣਾ ਤਾਂ ਮਾੜੀ ਗੱਲ ਹੈ, ਪਰ ਜਦੋਂ ਤੁਸੀਂ ਆਪਣੀ ਸਾਰੀ ਜੋ ਕੈਪੀਟਲ ਹੈ ਉਹਨੂੰ ਵੀ stock market ਦੇ ਵਿੱਚ ਲਗਾ ਲੈਂਦੇ, ਕਦੋਂ ਕਿਆ ਪਤਾ ਕਦੋਂ ਤੁਹਾਡੀ ਕੈਪੀਟਲ ਡਾਊਨ ਚੱਲ ਜਾਵੇ। ਮੰਨ ਲਓ ਘਾਟੇ ਵਿੱਚ ਚੱਲ ਰਿਹਾ ਮਾਰਕੀਟ, ਅਗਲੇ ਸਾਲ ਉੱਪਰ ਜਾਊਗੀ, ਤਾਂ ਤੁਸ ਤੁਹਾਡੇ ਕੋਲ ਚਾਂਸ ਨਹੀਂ ਬਣਦਾ ਵੀ ਤੁਸੀਂ ਆਪਣੀ ਮਾਰਕੀਟ ਦੇ ਵਿੱਚੋਂ ਆਪਣੀ ਜੋ ਕੈਪੀਟਲ ਹੈ ਉਹਨੂੰ ਖਿੱਚ ਲਓ। ਅਗਰ ਤੁਸੀਂ ਖਿੱਚਿਆ ਤਾਂ ਤੁਸੀਂ ਲੋਸ ਬੁੱਕ ਕਰੋਗੇ। ਸੋ ਇਸ ਕੰਡੀਸ਼ਨ ਦੇ ਵਿੱਚ ਕਿਆ ਹੈ ਕਿ ਕੁਝ ਪੈਸੇ ਆਪਣੇ ਸੇਵਿੰਗ ਦੇ ਵਿੱਚ ਰੱਖੋ, ਕਦੀ ਵੀ ਸਾਰਾ ਪੈਸਾ stock market ਦੇ ਵਿੱਚ ਨਾ ਰੱਖੋ। ਪਤਾ ਨਹੀਂ ਕਦੋਂ ਕਿਹੜੀ ਖਬਰ ਆ ਜਾਣੀ ਤੇ ਮਾਰਕੀਟ ਕ੍ਰੈਸ਼ ਕਰ ਜੇ, ਜਾਂ ਫਿਰ ਜਿਹੜਾ ਸਟਾਕ ਤੁਸੀਂ ਬਾਏ ਕੀਤਾ ਵਾ ਉਹ ਕ੍ਰੈਸ਼ ਕਰ ਜੇ। ਇਸ ਤਰ੍ਹਾਂ ਇਹ ਲੌਂਗ ਟਰਮ ਵਾਸਤੇ ਕਹਿ ਰਿਹਾ ਮੈਂ, ਇਹ ਕਾਰ ਗਲਤੀ ਹੋ ਜਾਂਦੀ ਕਈ ਵਾਰ। ਸੇਵਿੰਗ ਦੇ ਵਿੱਚ ਕੁਝ ਪੈਸਾ ਰੱਖਣਾ ਚਾਹੀਦਾ। ਇਹਦਾ ਇੱਕ ਫਾਇਦਾ ਹੋਰ ਵੀ ਹੋ ਜਾਂਦਾ, ਮੰਨ ਲਓ ਕਿ ਕ੍ਰੈਸ਼ ਹੋ ਹੀ ਗਈ ਮਾਰਕੀਟ, ਤੁਹਾਡਾ ਜਿਹੜਾ ਪੈਸਾ ਉੱਧਰਲੀ ਸਾਈਡ ਡੁੱਬਿਆ ਤਾਂ ਤੁਹਾਡੇ ਕੋਲ ਇੱਕ ਕੈਪੀਟਲ ਬਚਦੀ ਜਦੋਂ ਮਾਰਕੀਟ ਕ੍ਰੈਸ਼ ਹੁੰਦੀ। ਉਸ ਤੋਂ ਬਾਅਦ ਸਾਡੇ ਕੋਲ ਆਪਸ਼ਨ ਇੱਕ ਇਹ ਵੀ ਹੋ ਜਾਂਦੀ ਵੀ ਮਾਰਕੀਟ ਬਾਊਂਸ ਬੈਕ ਕਰੇਗੀ ਤੇ ਸਾਡਾ ਪੈਸਾ ਵਧੇਗਾ ਹੀ ਵਧੇਗਾ। ਸੋ ਇਸ ਕਰਕੇ ਸਾਰੀ ਕੈਪੀਟਲ ਮਾਰਕੀਟ ਦੇ ਵਿੱਚ ਡਾਇਰੈਕਟਲੀ ਨਾ ਲਗਾਓ।
ਨੰਬਰ ਤਿੰਨ
ਤੇ ਸਭ ਤੋਂ ਬੜੀ ਦੋ ਚੀਜ਼ਾਂ ਦਾ ਡਿਫਰੈਂਸ ਹੈ ਕਿ trading ਤੇ ਇਨਵੈਸਟਮੈਂਟ, ਇਹ ਦੋ ਚੀਜ਼ਾਂ ਦੋਨੋਂ ਅਲੱਗ-ਅਲੱਗ ਹੈ। ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ। ਕੋਈ ਬੰਦਾ ਆਇਆ ਸੀਗਾ ਲੌਂਗ ਟਰਮ ਦੀ ਇਨਵੈਸਟਮੈਂਟ ਕਰਨ, ਦੂਸਰੀ ਸਾਈਡ ਜਿੱਦਾਂ ਸਟਾਰਟਿੰਗ ਦੇ ਵਿੱਚ ਕਿਹਾ ਤਾਂ ਵੀ ਚੇਜ਼ਿੰਗ ਹੋਟ ਟਿਪਸ, ਹੋਟ ਟਿਪਸ ਦੇਖੀ ਵੀ ਹੁੰਦੀਆਂ, ਉਹ ਕਰਨ ਲੱਗ ਪੈਂਦਾ trading. ਜਦੋਂ trading ਦੇ ਬਾਰੇ ਉਹਨੂੰ ਨੌਲੇਜ ਨਹੀਂ ਹੁੰਦੀ, ਲੈਕ ਆਫ ਨੌਲੇਜ ਦੇ ਕਾਰਨ ਉਹ ਆਪਣਾ ਪੈਸਾ ਖੋਣਾ ਸ਼ੁਰੂ ਕਰ ਦਿੰਦਾ। ਕਿਉਂਕਿ ਟਰੇਡਰਸ ਇੱਥੇ ਬੜੇ ਤੋਂ ਬੜਾ ਬੈਠਿਆ ਵਾ, ਜੋ ਬੜੇ ਤੋਂ ਬੜੇ ਬੈਠੇ ਵੇ ਉਹ ਕਦੇ ਸ਼ੋਅ ਨਹੀਂ ਹੋਇਆ ਅੱਜ ਦਿਨ ਤੱਕ। ਜੋ ਐਕਚੁਅਲ ਦੇ ਵਿੱਚ ਅਸਲੀ ਟਰੇਡਰਸ ਹੈ ਨਾ, ਉਹ ਕਦੇ ਸ਼ੋਅ ਨਹੀਂ ਹੁੰਦੇ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਤੁਸੀਂ investing ਤੇ trading ਦਾ ਡਿਫਰੈਂਸ ਨਹੀਂ ਸਮਝ ਪਾਉਂਦੇ ਤਾਂ ਤੁਸੀਂ ਉੱਥੇ ਪੈਸੇ ਆਪਣੇ ਲੂਜ਼ ਕਰ ਜਾਂਦੇ। ਬੇਸਿਕਲੀ ਤਾਂ ਰਿਕਮੈਂਡ ਮੈਂ ਇਹੀ ਕਰੂੰਗਾ, ਜੋ ਬੜੇ ਬੜੇ ਇਨਵੈਸਟਰਸ ਰਹੇ ਜਾਂ ਟਰੇਡਰਸ ਰਹੇ, ਜਿੱਦਾਂ ਰਕੇਸ਼ ਝੁੰਝੁਨਵਾਲਾ, ਉਹਨਾਂ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਗੱਲ ਵੀ ਕੀਤੀ ਸੀ ਕਿ ਤੁਸੀਂ ਆਪਣੇ ਦੋ ਅਕਾਊਂਟ ਬਣਾਓ, ਅਗਰ ਤੁਸੀਂ trading ਵੀ ਕਰਨੀ ਤੇ ਇਨਵੈਸਟਮੈਂਟ ਵੀ ਕਰਨੀ। trading ਵਾਲਾ ਅਕਾਊਂਟ ਅਲੱਗ ਬਣਾਓ, ਇਨਵੈਸਟਮੈਂਟ ਵਾਲਾ ਅਕਾਊਂਟ ਅਲੱਗ ਬਣਾਓ। ਇਹਦੇ ਨਾਲ ਕਿਆ ਹੋਏਗਾ ਕਿ ਇਨ ਕੇਸ ਮੰਨ ਲਓ ਕਿ ਤੁਸੀਂ trading ਦੇ ਵਿੱਚ ਪੈਸਾ ਲੂਜ਼ ਕਰ ਲਿਆ, ਤੁਸੀਂ ਇਨਵੈਸਟਮੈਂਟ ਵਾਲਾ ਪੈਸਾ ਉਸ ਸਾਈਡ ਲਾ ਕੇ ਫਿਰ trading ਕਰਨ ਲੱਗ ਜਾਓਗੇ, ਤਾਂ ਤੁਹਾਡੇ ਇਨਵੈ ਜੋ ਤੁਸੀਂ ਲੰਬੇ ਟਾਈਮ ਤੋਂ ਇਨਵੈਸਟਮੈਂਟ ਕੀਤੀ ਵੀ ਉਹ ਅਨਬੈਲੈਂਸ ਹੋ ਜਾਣੀ। ਸੋ ਇਸ ਕਰਕੇ ਅਲੱਗ-ਅਲੱਗ ਖਾਤਿਆਂ ਨੂੰ ਰੱਖੋ, ਇਹਦੇ ਨਾਲ ਤੁਹਾਡਾ ਪੈਸਾ ਵੀ ਸੇਫ ਰਹੇਗਾ ਤੇ ਇੱਕ ਮੈਨੇਜ ਰਹੇਗਾ ਤੁਹਾਡਾ ਸਿਸਟਮ ਪੂਰੇ ਦਾ ਪੂਰਾ ਕਿ ਤੁਸੀਂ ਕਰ ਕਿਆ ਰਹੇ ਹੋ। ਅਦਰਵਾਈਜ਼ ਤੁਸੀਂ ਖੁਦ ਹੀ ਕਨਫਿਊਜ਼ ਹੋ ਜਾਣਾ ਵੀ ਕਿਹੜਾ ਪੈਸਾ ਕਿੱਧਰ ਮੈਨੇਜ ਕਰਨਾ, ਤਾਂ ਇਹਦੇ ਨਾਲ ਤੁਹਾਨੂੰ ਥੋੜ੍ਹੀ ਬਹੁਤੀ ਦਿੱਕਤ ਆ ਸਕਦੀ। ਤੇ ਦੂਸਰੀ ਸਾਈਡ ਡਾਇਰੈਕਟ trading ਦੇ ਵਿੱਚ ਨਾ ਜਾਓ, ਨਾ ਜਾਓ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ, ਕਿਉਂਕਿ trading ਆਸਾਨ ਨਹੀਂ ਹੁੰਦੀ, ਇਹ ਪੈਸਾ ਬਹੁਤ ਜਲਦੀ ਡੁਬੋ ਦਿੰਦੀ, ਕਿਉਂਕਿ ਮੇਨ ਦੇਖਣ ਨੂੰ ਇਹ ਮਿਲਦਾ ਵੀਡੀਓਜ਼ ਜਿੰਨੀ ਵੀ ਟ੍ਰੈਂਡ ਵਾਲੀਆਂ ਚੱਲਦੀਆਂ ਕਿ ਉਰੇ ਪੈਸਾ ਮਿੰਟਾਂ ਦੇ ਵਿੱਚ ਬਣਦਾ ਤੇ ਡੁੱਬਦਾ ਵੀ ਮਿੰਟਾਂ ਦੇ ਵਿੱਚ ਹੈ। ਇਹ ਦੋ ਚੀਜ਼ਾਂ ਹੈ, ਦੋ ਫੇਸ ਹੈ। ਅਗਰ ਦੂਸਰੀ ਸਾਈਡ ਤੁਸੀਂ ਦੇਖੋਗੇ ਲੌਂਗ ਟਰਮ ਵਿੱਚ, ਉਹਦੇ ਵਿੱਚ ਪੈਸਾ ਡਾਇਰੈਕਟਲੀ ਸਿੱਧਾ ਨਹੀਂ ਡੁੱਬਦਾ ਜਲਦੀ, ਨਾ ਸਿੱਧਾ ਚੜ੍ਹਦਾ ਹੈ, ਤਾਂ ਉਹਦੇ ਵਿੱਚ ਤੁਹਾਨੂੰ ਟਾਈਮ ਮਿਲ ਜਾਂਦਾ, ਟਾਈਮ ਤੁਹਾਡੇ ਕੋਲ ਹੁੰਦਾ ਹੈ ਸੋਚਣ ਸਮਝਣ ਦਾ, ਪਰ trading ਦੇ ਵਿੱਚ ਟਾਈਮ ਨਹੀਂ ਰਹਿੰਦਾ।
ਇੱਕ ਗਲਤੀ ਹੋਰ।
ਹੋਰ ਜਿਹੜੇ ਨੰਬਰ ਚਾਰ ਤੇ ਹੈ ਕਿ ਤੁਸੀਂ ਆਪਣਾ ਸਾਰਾ ਪੈਸਾ ਪੈਨੀ ਸਟਾਕਸ ਦੇ ਵਿੱਚ ਲਗਾ ਦਿੰਦੇ। ਜਿਹੜੇ ਸਸਤੇ ਸਟਾਕਸ ਹੁੰਦੇ ਉਹਨਾਂ ਨੂੰ ਅਸੀਂ ਪੈਨੀ ਸਟਾਕਸ ਕਹਿੰਦੇ, ਕੰਪਨੀਆਂ ਛੋਟੀਆਂ ਹੁੰਦੀਆਂ। ਤੁਸੀਂ ਇਹ ਤਾਂ ਦੇਖ ਲੈਂਦੇ ਵੀ ਪੈਸਾ ਛੋਟਾ ਹੈ, ਇਨ ਫਿਊਚਰ ਵਧੇਗਾ, ਇਹ ਨਹੀਂ ਤੁਸੀਂ ਦੇਖਦੇ ਵੀ ਉਹ ਪੈਸਾ ਘਟੇ ਕਿਉਂ, ਸ਼ੇਅਰ ਦਾ ਪ੍ਰਾਈਸ ਘਟਿਆ ਕਿਉਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਇੰਪੋਰਟੈਂਟ ਦੱਸ ਦਵਾਂ ਕਿ ਕਦੀ ਵੀ ਤੁਸੀਂ ਅਗਰ ਪੈਨੀ ਸਟਾਕ ਨੂੰ ਖੋਲ ਰਹੇ, ਦੇਖ ਰਹੇ, ਚੈੱਕ ਕਰ ਰਹੇ, ਤਾਂ ਉਹਦਾ ਫੁੱਲ ਗ੍ਰਾਫ ਚੈੱਕ ਕਰੋ। ਚੈੱਕ ਕਰੋ ਜਦੋਂ ਲਿਸਟਡ ਹੋਇਆ ਤਾਂ ਕਿੰਨੇ ਪ੍ਰਾਈਸ ਤੱਕ ਉਹਨੇ ਹਾਈਐਸਟ ਰਿਕਾਰਡ ਬਣਾਇਆ, ਤਾਂ ਕਿੰਨੇ ਉੱਪਰ ਤੱਕ ਗਿਆ, ਤਾਂ ਫਿਰ ਡਿੱਗਿਆ। ਤਾਂ ਅਗਰ ਤੁਸੀਂ ਸੁਜ਼ਲੋਨ ਨੂੰ ਦੇਖੋਗੇ, ਵੀ ਆਈ ਨੂੰ ਦੇਖੋਗੇ ਜਾਂ ਫਿਰ ਯੈਸ ਬੈਂਕ ਨੂੰ ਦੇਖੋਗੇ, ਤਾਂ ਇਹਨਾਂ ਦੀ ਪਰ ਇਹਨਾਂ ਦੇ ਤੁਸੀਂ ਸ਼ੇਅਰ ਪ੍ਰਾਈਸ ਦੇਖਿਆ, ਬੇਸ਼ੱਕ ਹੁਣ ਬੜੇ ਉੱਪਰ ਵੀ ਆ ਰਹੇ ਕਾਫੀ ਜ਼ਿਆਦਾ, ਪਰ ਇਹ ਵੀ ਦੇਖੋ ਨਾ ਉਹਨਾਂ ਦਾ ਲਾਸਟ ਪ੍ਰਾਈਸ, ਹਾਈਐਸਟ ਪ੍ਰਾਈਸ ਉਹਨਾਂ ਨੇ ਕਿੰਨਾ ਬਣਾਇਆ ਤਾ ਤੇ ਕਿਉਂ ਗਿਰੇ, ਉਹ ਵੀ ਚੈੱਕ ਕਰੋ। ਅਗਰ ਤੁਸੀਂ ਪੈਨੀ ਸਟਾਕਸ ਦੇ ਵਿੱਚ ਸਿੱਧਾ ਪੈਸਾ ਲਗਾਓਗੇ ਤਾਂ ਇਹ ਵੀ ਹਾਈ ਰਿਸਕ ਵਾਲੇ ਸਟਾਕਸ ਹੁੰਦੇ, ਕਿਉਂਕਿ ਇਹਨਾਂ ਦੇ ਚੜ੍ਹਨੇ ਦੇ ਵੀ ਚਾਂਸ ਹੁੰਦੇ ਤੇ ਡੁੱਬਣ ਦੇ ਚਾਂਸ ਵੀ ਜ਼ਿਆਦਾ ਹੀ ਹੁੰਦੇ। ਮੈਕਸਿਮਮ ਪੈਨੀ ਸਟਾਕਸ ਜਿਹੜੇ ਹੁੰਦੇ ਉਹ ਕਦੇ ਚੜ੍ਹਦੇ ਹੀ ਨਹੀਂ ਹੈ, ਡੁੱਬ ਜਾਂਦੇ, ਜ਼ੀਰੋ ਤੱਕ ਵੀ ਪੁੱਜ ਜਾਂਦੇ। ਸੋ ਉੱਥੇ ਪੈਸਾ ਤੁਸੀਂ ਆਪਣਾ ਲੂਜ਼ ਕਰ ਹੀ ਦੇਣਾ ਸਾਰੇ ਤੇ ਸਾਰਾ। ਕੋਸ਼ਿਸ਼ ਕਰੋ ਆਪਣਾ ਜਿੰਨਾ ਵੀ ਪੋਰਟਫੋਲੀਓ ਉਹਨੂੰ ਸਹੀ ਤਰੀਕੇ ਦੇ ਨਾਲ ਮੈਨੇਜ ਕਰੋ, ਉਹਦੇ ਵਿੱਚ ਸੈੱਟ ਬਣਾਓ ਕਿ ਇੰਨੇ ਮੇਰੇ ਪੈਨੀ ਸਟਾਕਸ ਹੋ ਗਏ, ਇੰਨੇ ਮੇਰੇ ਮਿਡ ਕੈਪ ਵਾਲੇ ਸਟਾਕਸ ਹੋ ਗਏ, ਇੰਨੇ ਮੇਰੇ ਲਾਰਜ ਕੈਪ ਵਾਲੇ ਸਟਾਕਸ ਹੋ ਗਏ। ਜੋ ਲਾਰਜ ਕੈਪ ਹੈ ਉਹ ਕਾਫੀ ਹੱਦ ਤੱਕ ਸੇਫ ਹੁੰਦੇ ਹੀ ਹੁੰਦੇ ਆ, ਜੋ ਮਿਡ ਕੈਪ ਹੈ ਤੇ ਪੈਨੀ ਸਟਾਕਸ ਹੈ ਉਹਨਾਂ ਦੇ ਵਿੱਚ ਰਿਸਕ ਥੋੜਾ ਹਾਈ ਰਹਿੰਦਾ। ਸੋ ਇਹਦੇ ਵਿੱਚ ਕਿਆ ਹੁੰਦਾ ਕਿ ਮੰਨ ਲਓ ਕਿ ਇਨ ਕੇਸ ਤੁਹਾਡੇ ਪੈਨੀ ਸਟਾਕਸ ਡੁੱਬੇ ਤਾਂ ਲਾਰਜ ਕੈਪ ਜਾਂ ਮਿਡ ਕੈਪ ਤਾਂ ਬਚੇ ਰਹੋਗੇ ਹੀ ਰਹੋਗੇ। ਸੋ ਇਹ ਚੀਜ਼ਾਂ ਹੁੰਦੀਆਂ। ਸੋ ਪੈਨੀ ਸਟਾਕਸ ਦੇ ਵਿੱਚ ਕਦੀ ਵੀ ਪੈਸਾ ਸਾਰਾ ਨਾ ਲਾਓ।
ਸੇ ਲਾਸਟ।
ਲਾਸਟ ਇੱਕ ਟੋਪਿਕ ਹੈਗਾ ਇਹ ਲੈਕ ਆਫ ਰਿਸਰਚ। ਕਈ ਬੰਦੇ ਕਿਆ ਕਰਦੇ ਕਿ ਬਾਈ ਮੈਨੂੰ ਇਸ ਬੰਦੇ ਨੇ ਸਲਾਹ ਦਿੱਤੀ ਤੂੰ ਆਹ ਸ਼ੇਅਰ ਖਰੀਦ ਲੈ, ਮੈਨੂੰ ਇਸ ਬੰਦੇ ਨੇ ਸਲਾਹ ਦਿੱਤੀ ਤੂੰ ਆਹ ਸ਼ੇਅਰ ਖਰੀਦ ਲੈ। ਕਈ ਵਾਰ ਉਹਨਾਂ ਦੀ ਦਿੱਤੀ ਸਲਾਹ ਸਹੀ ਵੀ ਹੋ ਜਾਂਦੀ, ਕਈ ਵਾਰ ਉਹਨਾਂ ਦੀ ਸਲਾਹ ਦਿੱਤੀ ਗਲਤ ਵੀ ਹੋ ਜਾਂਦੀ। ਉਰੇ ਰਿਸਪੌਂਸਿਬਿਲਟੀ ਇਹ ਸਾਡੀ ਬਣਦੀ ਕਿ ਅਸੀਂ ਆਪਣਾ ਪੈਸਾ ਲਗਾ ਰਹੇ ਤਾਂ ਅਸੀਂ ਆਪਣੇ ਪੈਸੇ ਨੂੰ ਖੁਦ ਮੈਨੇਜ ਕਰੀਏ, ਖੁਦ ਆਪਣੇ ਤਰੀਕੇ ਨਾਲ ਮਾਰਕੀਟ ਦੇ ਵਿੱਚ ਲਗਾਈਏ। ਅਸੀਂ ਰਿਸਰਚ ਕਰੇ ਬਿਨਾਂ ਕਿਸੇ ਦੀ ਸਲਾਹ ਤੇ ਆਪਣਾ ਪੈਸਾ ਦਾਅ ਉੱਪਰ ਲਾ ਦਈਏ, ਇਹ ਸਾਡੀ ਗਲਤੀ ਹੈ, ਉਹਨਾਂ ਦੀ ਗਲਤੀ ਨਹੀਂ ਹੈ, ਕਿਉਂਕਿ ਉਹਨਾਂ ਨੇ ਸਿਰਫ ਇੱਕ ਜ਼ਬਾਨ ਹਿਲਾ ਕੇ ਦੱਸ ਦੇਣਾ ਕਿ ਬਾਈ ਤੂੰ ਇਹ ਚੀਜ਼ ਚੱਕ ਲੈ। ਕਾਫੀ ਜ਼ਿਆਦਾ ਨਿਊਜ਼ ਚੈਨਲਸ ਵਗੈਰਾ ਵੀ ਚੱਲਦੇ ਰਹਿੰਦੇ, ਜਿੱਦਾਂ ਅਗਰ ਤੁਸੀਂ ਦੇਖੋਗੇ ਕਾਫੀ ਚੈਨਲਸ ਹੈ ਉਹ ਰਿਕਮੈਂਡ ਕਰਦੇ ਵੀ ਆਹ ਨਹੀਂ ਆਹ ਸਟਾਕ ਉੱਪਰ ਜਾਏਗਾ, ਨੀਚੇ ਜਾਏਗਾ, ਪਰ ਫਿਰ ਵੀ ਅਗਰ ਕੁਛ ਮੰਨ ਲਓ ਕਿ ਤੁਸੀਂ ਕੁਛ ਮਹੀਨੇ ਬਾਅਦ ਦੇਖੋਗੇ ਤਾਂ ਉਹ ਚੀਜ਼ ਗਲਤ ਵੀ ਹੋ ਜਾਂਦੀ, ਕਿਉਂਕਿ ਉਹਨਾਂ ਨੂੰ ਪੈਸੇ ਇਸ ਚੀਜ਼ ਦੇ ਮਿਲਦੇ, ਕਿਉਂਕਿ ਉਹਨਾਂ ਨੂੰ ਸਪੈਸੀਫਾਈ ਕਰਨਾ ਪੈਂਦਾ ਵੀ ਉਹਨਾਂ ਨੂੰ ਪਤਾ ਇਸ ਚੀਜ਼ ਬਾਰੇ, ਪਰ ਪਤਾ ਚਾਹੇ ਹੋਵੇ ਚਾਹੇ ਨਾ ਹੋਵੇ, ਇਸ ਚੀਜ਼ ਦੇ ਉਹ ਪੈਸੇ ਲੈਂਦੇ। ਅਗਰ ਤੁਸੀਂ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਪੈ ਲਗਾ ਰਿਸਰਚ ਕਰੇ ਬਿਨਾਂ ਉਸ ਸਟੋਕਸ ਦੇ ਵਿੱਚ ਪੈਸਾ ਲਗਾਓਗੇ ਤਾਂ ਤੁਹਾਡੀ ਗਲਤੀ ਹੈ। ਰਿਸਰਚ ਕਰੋ ਪੂਰੇ ਤਰੀਕੇ ਨਾਲ ਮਾਰਕੀਟ ਬਾਰੇ, ਕਿਵੇਂ ਦੀ ਪਰਫੋਰਮੈਂਸ ਉਹ ਸਟੋਕ ਦੇ ਰਿਹਾ ਹੈ।
ਸੋ ਉਰੇ ਰਿਸਰਚ ਕਰਨੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿੰਨੇ ਵੀ ਨਵੇਂ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਸੀਗੇ ਉਸ ਵੀਡੀਓ ਦੌਰਾਨ, ਤਾਂ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਅਗਰ ਤੁਸੀਂ ਮਾਰਕੀਟ ਦੇ ਵਿੱਚ ਆ ਗਏ ਵੀ ਤਾਂ ਡਾਇਰੈਕਟਲੀ ਪੈਸਾ ਨਾ ਲਗਾਓ ਤੇ ਨਾ ਡਾਇਰੈਕਟਲੀ ਕਿਸੇ ਦੀ ਸਲਾਹ ਲੈ ਕੇ ਲਾਓ। ਕਈ ਵੀਰ ਮੇਰੇ ਕੋਲੋਂ ਇਹ ਮੈਸੇਜ ਪੁੱਛਦੇ ਨੇ ਕਿ ਉਹ ਸਾਨੂੰ ਰਿਕਮੈਂਡ ਕਰਦੇ ਵੀ ਸਟਾਕਸ ਉਹ ਕਿਹੜੇ ਕਿਹੜੇ ਬਾਏ ਕਰਨ, ਤਾਂ ਮੈਂ ਇਹ ਉਹਨਾਂ ਨੂੰ ਦੱਸ ਦਵਾਂ ਕਿ ਮੈਂ ਡਾਇਰੈਕਟਲੀ ਕਿਸੇ ਦੀ ਕੋਈ ਮਦਦ ਨਹੀਂ ਇੱਦਾਂ ਦੀ ਕਰ ਸਕਦਾ, ਕਿਉਂਕਿ ਇਹ ਸੇਬੀ ਦੀ ਗਾਈਡਲਾਈਨਸ ਦੇ ਵੀ ਖਿਲਾਫ ਹੈ। ਉਹਨਾਂ ਨੇ ਸੇਬੀ ਨੇ ਕਾਫੀ ਜ਼ਿਆਦਾ ਕਈ ਬੰਦਿਆਂ ਪਰ ਫਾਈਨ ਵੀ ਪਾਇਆ, ਕਈਆਂ ਦੇ ਚੈਨਲਸ ਵੀ ਬੈਨ ਕੀਤੇ ਤੇ ਕਈਆਂ ਦੇ ਅਕਾਊਂਟਸ ਵੀ ਬੈਨ ਕੀਤੇ, ਇਸੇ ਕਾਰਨ ਕਿਉਂਕਿ ਉਹ ਪ੍ਰੈਡਿਕਟ ਕਰ ਰਹੇ ਸੀਗੇ ਵੀ ਉਹਨਾਂ ਨੂੰ ਪਤਾ ਹੈ ਸਟਾਕ ਉੱਪਰ ਜਾਏਗਾ, ਨੀਚੇ ਜਾਏਗਾ, ਪਰ ਉਹਦੇ ਵਿੱਚ ਰਿਟੇਲ ਇਨਵੈਸਟਰ ਦਾ ਨੁਕਸਾਨ ਹੋ ਰਿਹਾ ਸੀਗਾ। ਸੋ ਉਹਦੇ ਨੁਕਸਾਨ ਦੇ ਵੀ ਚਾਂਸ ਜ਼ਿਆਦਾ ਰਹਿੰਦੇ। ਆਪਣੇ ਆਪਣੇ ਆਪ ਤੁਸੀਂ ਰਿਸਰਚ ਕਰੋਗੇ ਤਾਂ ਤੁਹਾਨੂੰ ਹੋਰ ਵੀ ਬਹੁਤ ਸਾਰੀ ਚੀਜ਼ਾਂ ਮਾਰਕੀਟ ਦੇ ਬਾਰੇ ਸਿੱਖਣ ਨੂੰ ਮਿਲਣੀਆਂ। ਸੋ ਤਦ ਤੱਕ ਲਈ ਤੁਹਾਡਾ ਸਭ ਦਾ ਧੰਨਵਾਦ, ਮਿਲਾਂਗੇ ਤੁਹਾਡੇ ਲਈ ਹੋਰ ਵਧੀਆ ਜਿਹੀ ਵੀਡੀਓ ਲੈ ਕੇ। Thank you.